ਦਾ ਭਲਾ ਕੀਤਾ। ਜਿੱਥੇ ਆਪ ਨਾਮ ਜਪਿਆ, ਉੱਥੇ ਲੱਖਾਂ ਹੀ ਭਟਕੀਆਂ ਹੋਈਆਂ ਰੂਹਾਂ ਨੂੰ ਸੱਚ ਦਾ ਪੱਲਾ ਫੜਨ ਵਾਸਤੇ ਉਹਨਾਂ ਨੇ ਪ੍ਰੇਰਿਤ ਕੀਤਾ ਹੈ। ਐਸੇ ਸਾਧੂ ਵਿਰਲੇ ਹੀ ਸੰਸਾਰ ਵਿੱਚ ਆਉਂਦੇ ਐ, ਜਿਨ੍ਹਾਂ ਦਾ ਜਸ ਸਮੁੱਚਾ ਬ੍ਰਹਮੰਡ ਕਰਦਾ।
ਧਰਤੀ ਸਮਝੋ ਹੋਵੰਦੀ ਉਹ ਭਾਗਾਂ ਵਾਲੀ, ਜਿਹੜੀ ਥਾਂ ਲੱਗਦਾ ਫਲ ਸੁੱਕੀ ਡਾਲੀ, ਜਿਹੜੀ ਥਾਂ ਲੱਗਦਾ ਫਲ ਸੁੱਕੀ ਡਾਲੀ।
ਓ ਮੁੱਕਣ ਜੰਮਣ ਮਰਨ ਦੇ ਆ ਜਿੱਥੋਂ ਗੇੜੇ, ਸੱਚੇ ਸਾਧੂ ਤਾਰਦੇ ਡੁੱਬਿਆਂ ਦੇ ਬੇੜੇ। ਸੱਚੇ ਸਾਧੂ ਤਾਰਦੇ ਡੁੱਬਿਆਂ ਦੇ ਬੇੜੇ।
ਧਰਤੀ ਸਮਝੋ ਹੋਵੰਦੀ ਉਹ ਭਾਗਾਂ ਵਾਲੀ, ਜਿਹੜੀ ਥਾਂ ਲੱਗਦਾ ਫਲ ਸੁੱਕੀ ਡਾਲੀ, ਜਿਹੜੀ ਥਾਂ ਲੱਗਦਾ ਫਲ ਸੁੱਕੀ ਡਾਲੀ।
ਮੁੱਕਣ ਜੰਮਣ ਮਰਨ ਦੇ ਆ ਜਿੱਥੋਂ ਗੇੜੇ, ਸੱਚੇ ਸਾਧੂ ਤਾਰਦੇ ਡੁੱਬਿਆਂ ਦੇ ਬੇੜੇ। ਸੱਚੇ ਸਾਧੂ ਤਾਰਦੇ ਡੁੱਬਿਆਂ ਦੇ ਬੇੜੇ।
ਓ ਰਹਿਮਤ ਦੇ ਨਾਲ ਕਰਨ ਜੇ ਇਹ ਨਜ਼ਰ ਸਵਾਈ, ਦੇ ਦਿੰਦੇ ਨੇ ਉਸ ਨੂੰ ਵੱਡੀ ਵਡਿਆਈ, ਦੇ ਦਿੰਦੇ ਨੇ ਉਸ ਨੂੰ ਵੱਡੀ ਵਡਿਆਈ।
ਓ ਆਉਣ ਉਦਾਸੇ ਮੁਖ ਤੇ, ਆਉਣ ਉਦਾਸੇ ਮੁਖ ਤੇ ਜਿਸ ਦਰ ਤੋਂ ਖੇੜੇ, ਸੱਚੇ ਸਾਧੂ ਤਾਰਦੇ ਡੁੱਬਿਆਂ ਦੇ ਬੇੜੇ। ਸੱਚੇ ਸਾਧੂ ਤਾਰਦੇ ਡੁੱਬਿਆਂ ਦੇ ਬੇੜੇ।
ਓ ਚਰਨ ਧੂੜ ਵਿੱਚ ਸਾਧ ਦੇ ਹੀਰੇ ਤੇ ਪੰਨੇ, ਝੁਕ ਕੇ ਸ਼ਰਧਾਵਾਨ ਹੀ ਪੱਲੇ ਵਿੱਚ ਬੰਨ੍ਹੇ, ਝੁਕ ਕੇ ਸ਼ਰਧਾਵਾਨ ਹੀ ਪੱਲੇ ਵਿੱਚ ਬੰਨ੍ਹੇ।
ਸੰਤ ਚਰਨ ਆ ਚਮਕਦੇ, ਸੰਤ ਚਰਨ ਆ ਚਮਕਦੇ, ਜੋ ਕਰਮ ਕਰੇੜੇ, ਸੱਚੇ ਸਾਧੂ ਤਾਰਦੇ ਡੁੱਬਿਆਂ ਦੇ ਬੇੜੇ। ਸੱਚੇ ਸਾਧੂ ਤਾਰਦੇ ਡੁੱਬਿਆਂ ਦੇ ਬੇੜੇ।
ਓ ਫੇਰਨ ਗੇੜ ਨਸੀਬ ਦੇ, ਫੇਰਨ ਗੇੜ ਨਸੀਬ ਦੇ ਮਾਲਾ ਦੇ ਮਣਕੇ, ਛੜਿਆਂ ਘਰ ਸੁਹਾਗ ਦੀ ਆ ਝਾਂਜਰ ਛਣਕੇ। ਛੜਿਆਂ ਘਰ ਸੁਹਾਗ ਦੀ ਆ ਝਾਂਜਰ ਛਣਕੇ।
ਉਹ ਰਾਸ ਪਲਾਂ ਵਿੱਚ ਹੋਵੰਦੇ, ਰਾਸ ਪਲਾਂ ਵਿੱਚ ਹੋਵੰਦੇ ਜੋ ਕਾਜ ਸੁਹੇੜੇ, ਸੱਚੇ ਸਾਧੂ ਤਾਰਦੇ ਡੁੱਬਿਆਂ ਦੇ ਬੇੜੇ। ਸੱਚੇ ਸਾਧੂ ਤਾਰਦੇ ਡੁੱਬਿਆਂ ਦੇ ਬੇੜੇ।
ਜਿਸ ਨੂੰ ਝੁਕਣਾ ਆ ਗਿਆ ਸਾਧੂ ਦੇ ਅੱਗੇ, ਭਾਗ ਸਮਝ ਲੋ ਪਲਾਂ ਵਿੱਚ ਉਹਨਾਂ ਨੂੰ ਲੱਗੇ। ਭਾਗ ਸਮਝ ਲੋ ਪਲਾਂ ਵਿੱਚ ਉਹਨਾਂ ਨੂੰ ਲੱਗੇ।
ਓ ਖੁੱਲਣ ਝੱਟ ਤਕਦੀਰ ਜੋ, ਖੁੱਲਣ ਝੱਟ ਤਕਦੀਰ ਜੋ ਦਰਵਾਜ਼ੇ ਭੇੜੇ, ਸੱਚੇ ਸਾਧੂ ਤਾਰਦੇ ਡੁੱਬਿਆਂ ਦੇ ਬੇੜੇ। ਸੱਚੇ ਸਾਧੂ ਤਾਰਦੇ ਡੁੱਬਿਆਂ ਦੇ ਬੇੜੇ।
ਅਮਰਜੀਤ ਸਭਰਾ ਕਹੇ ਸਿਫਤਾਂ ਦੇ ਸਾਗਰ, ਨਾਲ ਗੁਣਾਂ ਦੇ ਭਰ ਦਿਓ ਅਕਲਾਂ ਦੀ ਗਾਗਰ। ਨਾਲ ਗੁਣਾਂ ਦੇ ਭਰ ਦਿਓ ਅਕਲਾਂ ਦੀ ਗਾਗਰ।
ਉਹ ਗਿੱਲ ਕਰਮ ਵਰਿਆਮ ਰਹੋ ਹੋ ਚਰਨਾਂ ਨੇੜੇ, ਸੱਚੇ ਸਾਧੂ ਤਾਰਦੇ ਡੁੱਬਿਆਂ ਦੇ ਬੇੜੇ। ਸੱਚੇ ਸਾਧੂ ਤਾਰਦੇ ਡੁੱਬਿਆਂ ਦੇ ਬੇੜੇ।